ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ,
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਰੰਗ ਨਾ ਰਾਤਾ ਰਸ ਨਹੀਂ ਮਾਤਾ, ਬਿਨ ਗੁਰ ਸਬਦੈ ਜਲ ਬਲ ਤਾਤਾ।
ਮਾਤਾ ਤਾਤਾ ਕਸ ਕੇ ਬੋਲਨੇ ਹਨ ਪਦ।
ਬਿੰਦ ਨਾ ਰਾਖਿਆ ਸ਼ਬਦ ਨਾ ਭਾਖਿਆ।
ਬਿੰਦ ਨ ਰਾਖਿਆ ਸ਼ਬਦ ਨ ਭਾਖਿਆ, ਇਹ ਯਮਕਾਂ ਪਹਿਲੇ ਪਦਾਂ ਤੇ ਹੀ ਲੱਗਣਗੀਆਂ। ਪਵਨ ਨ ਸਾਧਿਆ ਸੱਚ ਨ ਆਰਾਧਿਆ।
ਪਵਨ ਨਾ ਸਾਧਿਆ ਸੱਚ ਨਾ ਅਰਾਧਿਆ। ਅਕਥ ਕਥਾ ਲੇ ਸਮ ਕਰ ਰਹੈ, ਤਉ ਨਾਨਕ ਆਤਮ ਰਾਮ ਕਉ ਲਹੈ।
ਗੁਰ ਪ੍ਰਸਾਦੀ ਰੰਗੇ ਰਾਤਾ, ਅੰਮ੍ਰਿਤ ਪੀਆ ਸਾਚੇ ਮਾਤਾ। ਗੁਰ ਵਿਚਾਰੀ ਅਗਨ ਨਿਵਾਰੀ, ਆਪਿਓ ਪੀਓ ਆਤਮ ਸੁਖ ਧਾਰੀ। ਸੱਚ ਅਰਾਧਿਆ ਗੁਰਮੁਖ ਤਾਰ ਤਾਰੀ, ਨਾਨਕ ਬੂਝੈ ਕੋ ਵਿਚਾਰੀ।
ਇਹੋ
ਨਾਨਕ ਪਦ ਤੇ ਵਿਸਰਾਮ ਹੈ। ਨਾਨਕ ਬੂਝੈ ਕੋ ਵਿਚਾਰੀ।
ਇਹੋ ਮਨ ਮੈਗਲ ਕਹਾ ਬਸੀਅਲੇ, ਕਹਾ ਬਸੈ ਇਹੋ ਪਵਨਾ। ਕਹਾ ਬਸ
ਕਹਾ ਬਸ ਬਸੈ ਇਹੋ ਪਵਨਾ।
ਕਹਾ ਬਸੈ ਸੋ ਸ਼ਬਦ ਔਦੂ, ਤਾ ਕਉ ਚੂਕੈ ਮਨ ਕਾ ਭਵਨਾ। ਨਦਰ ਕਰੇ ਤਾ ਸਤਿਗੁਰ ਮੇਲੇ, ਤਾ ਨਿਜ ਘਰ ਵਾਸਾ ਇਹੋ ਮਨ ਪਾਏ। ਆਪੈ ਆਪ ਖਾਏ ਤਾ ਨਿਰਮਲ ਹੋਵੈ, ਧਾਵਤ ਵਰਜ ਰਹਾਏ। ਕਿਉ ਮੂਲ ਪਛਾਣੈ
ਧਾਵਤ ਵਰਜ ਰਹਾਏ।
ਕਿਉ ਮੂਲ ਪਛਾਣੈ ਆਤਮ ਜਾਣੈ। ਕਿਉ ਸਾਸ ਘਰ ਸੂਰ ਸਮਾਵੈ, ਗੁਰਮੁਖ ਹਉਮੈ ਵਿੱਚੋ ਖੋਵੈ, ਤੋ ਨਾਨਕ ਸਹਿਜ ਸਮਾਵੈ।
ਇਹੋ ਮਨ ਨਿਹਚਲ ਹਿਰਦੈ ਵਸੀਅਲੇ, ਗੁਰਮੁਖ ਮੂਲ ਪਛਾਨ ਰਹੈ। ਨਾਭ ਪਵਨ ਘਰ ਆਸਨ ਬੈਸੈ, ਗੁਰਮੁਖ ਖੋਜਤ ਤਤ ਲਹੈ। ਸੋ
ਗੁਰਮੁਖ ਖੋਜਤ ਤਤ ਲਹੈ।
ਸੋ ਸ਼ਬਦ ਨਿਰੰਤਰ ਨਿਜ ਘਰ ਆਛੈ, ਤ੍ਰਿਭਵਨ ਜੋਤ ਸੋ ਸ਼ਬਦ ਲਹੈ। ਖਾਵੈ ਦੂਖ ਭੂਖ ਸਾਚੇ ਕੀ।
ਇਹ ਬਹੁਤ ਯਾਦ ਰੱਖਣ ਵਾਲੀ ਠਮਕ ਹੈ। ਖਾਵੈ ਦੂਖ, ਇੱਥੇ ਠਮਕ ਲਾਉਣੀ ਹੈ। ਭੂਖ ਸਾਚੇ ਕੀ, ਦੂਖ ਭੂਖ ਨਹੀਂ ਕਹਿਣਾ। ਖਾਵੈ ਦੂਖ ਭੂਖ ਸਾਚੇ ਕੀ, ਸੱਚੇ ਵਾਹਿਗੁਰੂ ਦੀ ਜਿਹੜੀ ਭੁੱਖ ਹੈ ਨਾ ਨਾਮ ਦੀ, ਉਹ ਦੁੱਖਾਂ ਨੂੰ ਖਾ ਜਾਂਦੀ ਹੈ, ਖਤਮ ਕਰ ਦਿੰਦੀ ਹੈ, ਨਸ਼ਟ ਕਰ ਦਿੰਦੀ ਹੈ। ਖਾਵੈ ਦੁੱਖ ਭੂਖ ਸਾਚੇ ਕੀ, ਸਾਚੇ ਹੀ ਤ੍ਰਿਪਤਾਸ ਰਹੈ।
ਖਾਵੈ ਦੂਖ ਭੂਖ ਸਾਚੇ ਕੀ, ਸਾਚੇ ਹੀ ਤ੍ਰਿਪਤਾਸ ਰਹੈ। ਅਨਹਦ ਬਾਣੀ ਗੁਰਮੁਖ ਜਾਣੀ, ਬਿਰਲੋ ਕੋ ਅਰਥਾਵੈ।
ਹਾਂ, ਬਿਰਲੋ ਕੋ ਅਰਥਾਵੈ।
ਨਾਨਕ ਆਖੈ ਸੱਚ ਸੁਭਾਖੈ, ਸੱਚ ਰਪੈ ਰੰਗ ਕਬਹੂ ਨ ਜਾਵੈ।
ਇਹ ਰੰਗ ਪਦ ਤੇ ਨਾਨਕ ਆਖੈ, ਇੱਥੇ ਠਮਕ, ਸੱਚ ਸੁਭਾਖੈ, ਇੱਥੇ ਵਿਸਰਾਮ।
ਜਾ
ਸੱਚ ਰਪੈ ਰੰਗ ਕਬਹੂ ਨਾ ਜਾਵੈ, ਰੰਗ ਪਦ ਤੇ ਲੱਗੇਗੀ ਠਮਕ।
ਨਾਨਕ ਆਖੈ ਸੱਚ ਸੁਭਾਖੈ, ਸੱਚ ਰਪੈ ਰੰਗ ਕਬਹੂ ਨ ਜਾਵੈ।
ਜਾ ਇਹੋ ਹਿਰਦਾ ਦੇਹ ਨਾ ਹੋਤੀ, ਤਉ ਮਨ ਕੈਠੈ ਰਹਤਾ।
ਜਾ ਇਹੋ ਹਿਰਦਾ ਦੇਹ ਨਾ ਹੋਤੀ, ਇੱਥੇ ਵਿਸਰਾਮ, ਤੋ ਮਨ ਕੈਠੈ ਰਹਤਾ।
ਨਾਭ ਕਮਲ ਅਸਥੰਭ ਨਾ ਹੋਤੋ, ਤਾ ਪਵਨ ਕਵਨ ਘਰ ਸਹਤਾ।
ਤਾ ਪਵਨ ਕਵਨ ਘਰ ਸਹਤਾ।
ਰੂਪ ਨਾ ਹੋਤੋ ਰੇਖ ਨਾ ਕਾਈ, ਤਾ ਸ਼ਬਦ ਕਹਾ ਲਿਵ ਲਾਈ। ਰਕਤ ਬਿੰਦ ਕੀ ਮੜੀ ਨਾ ਹੋਤੀ,
ਰਕਤ ਬਿੰਦ ਕੀ ਮੜੀ ਨਾ ਹੋਤੀ।
ਮੇਤ ਕੀਮਤ ਨਹੀਂ ਪਾਈ। ਵਰਨ ਭੇਖ ਅਸਰੂਪ ਨਾ ਜਾਪੀ।
ਆਸ ਰੂਪ ਇਹ ਸੰਪਰਦਾ ਦੇ ਵਿੱਚ ਵੱਖਰਾ ਪਾਠ ਕਰਾਇਆ ਜਾਂਦਾ ਹੈ। ਵਰਨ ਭੇਖ ਆਸ ਰੂਪ ਨ ਜਾਪੀ।
ਕਿਉ ਕਰ ਜਾਪਸ ਸਾਚਾ, ਨਾਨਕ ਨਾਮ ਰਤੇ ਬੈਰਾਗੀ। ਏਬ ਤਬ ਸਾਚੋ ਸਾਚਾ।
ਹਾਂ, ਇਹ ਬਤਾਬ ਇਹ ਪੋਲੇ ਹੀ ਬੋਲਨੇ, ਇਬ ਤਬ ਨਹੀਂ ਕਹਿਣਾ, ਇਬ ਤਬ ਸਾਚੋ ਸਾਚਾ। ਹਿਰਦਾ ਦੇਹ ਨ ਹੋਤੀ ਔਦੂ, ਤੋ ਮਨ ਸੁਨ ਰਹੈ ਬੈਰਾਗੀ। ਨਾਭ ਕਮਲ ਅਸਤੰਭ ਨ ਹੋਤੋ, ਤਾ ਨਿਜ ਘਰ ਬਸਤੋ ਪਵਨ ਅਨਰਾਗੀ। ਤਾ ਨਿਜ ਘਰ ਬਸਤੋ ਪਵਨ ਅਨਰਾਗੀ, ਇਸ ਨੂੰ ਅਨੁਰਾਗੀ ਨਹੀਂ ਬੋਲਣਾ, ਔਂਕੜ ਲਾ ਕੇ ਅਨਰਾਗੀ ਹੀ ਪਦ ਹੈ। ਰੂਪ ਨਾ ਦੇਖਿਆ ਜਾਤ ਨਾ ਹੋਤੀ, ਤੋ ਅਕੁਲੀਨ ਰਹਤੋ ਸ਼ਬਦ ਸੁ ਸਾਰ। ਇਹ ਵਿਸਰਾਮ ਵੀ ਧਿਆਨ ਨਾਲ ਲਾਉਣਾ ਹੈ ਤੇ ਪਾਠ ਦਾ ਉਚਾਰਨ ਵੀ ਸ਼ੁੱਧ ਕਰਨਾ ਹੈ। ਰੂਪ ਨਾ ਦੇਖਿਆ, ਇੱਥੇ ਠਮਕ, ਜਾਤ ਨਾ ਹੋਤੀ, ਇੱਥੇ ਵਿਸਰਾਮ ਹੈ। ਤੋ ਅਕੁਲੀਨ, ਐੜੇ ਵਿੱਚੋਂ ਡੈਸ਼ ਦੇਣੀ ਹੈ, ਆਮ ਪਾਠੀ ਅਕਲੀਨ ਹੀ ਬੋਲ ਜਾਂਦੇ ਹਨ, ਕਈ ਐੜਾ ਹੀ ਛੱਡ ਦਿੰਦੇ ਆ, ਕਲੀਨ ਹੀ ਬੋਲ ਜਾਂਦੇ ਹਨ। ਧਿਆਨ ਨਾਲ ਅਕੁਲੀਨ, ਕੱਕੇ ਔਂਕੜ ਵੀ ਹੈ। ਤੋ ਅਕੁਲੀਨ ਰਹਿਤੋ, ਇੱਥੇ ਠਮਕ ਹੈ। ਸ਼ਬਦ ਸੁ ਸਾਰ।
ਗੌਨ ਗਗਨ ਜਬ ਤਬ ਹੈ ਨ ਹੋਤੋ, ਤ੍ਰਿਭਵਨ ਜੋਤ ਆਪੇ ਨਿਰੰਕਾਰ। ਵਰਨ ਭੇਖ ਆਸ ਰੂਪ ਸੋ ਏਕੋ, ਏਕੋ ਸ਼ਬਦ ਵਿਡਾਣੀ। ਇਹ ਵੀ ਆਸ ਰੂਪ ਵੱਖਰਾ ਪਾਠ ਕਰਨਾ ਹੈ। ਸਾਚ ਬਿਨਾ ਸੂਚਾ ਕੋ ਨਾਹੀ, ਨਾਨਕ ਅਕਥ ਕਹਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।